ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਸੇਖੋਂ, ਜਿਹਨੂੰ ਨਾਭਾ ਜੇਲ੍ਹ ਭੇਜਿਆ ਗਿਆ ਸੀ, ਜਾਣੀ ਕਿ ਨਾਭਾ ਜੇਲ੍ਹ ਭੇਜਿਆ ਗਿਆ ਸੀ, ਤੇ ਉੱਥੇ ਬਿਕਰਮ ਸਿੰਘ ਮਜੀਠੀਆ ਵੀ ਬੰਦ ਹੈ ਨਸ਼ਾ ਤਸਕਰੀ ਦੇ ਕੇਸ ਵਿੱਚ, ਤੇ ਇਹ ਕੋਈ ਜੇਲ੍ਹ ਵਿੱਚ ਬੈਰਕ ਬੁਰਕ ਤੋੜੀ ਸੀ, ਉਹਦੇ ਕੇਸ ਵਿੱਚ ਇਹ ਵੀ ਸਜ਼ਾ ਕੱਟ ਰਿਹਾ ਹੈ ਜੇਲ੍ਹ ਦੇ ਵਿੱਚ ਹੀ, ਜ਼ਮਾਨਤ ਮਿਲੀ ਹੋਈ ਸੀ। ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਇਹਨਾਂ ਦਾ ਪਰਿਵਾਰ, ਸ਼ਾਇਦ ਇਹਦੇ ਘਰ ਵਾਲੀ ਹੈ ਬੀਬੀ, ਉਹ ਚੋਣ ਲੜ ਰਹੀ ਹੈ ਤੇ ਫਿਰੋਜ਼ਪੁਰ ਤੋਂ। ਸੱਤ ਇਕਵੰਜਾ ਦਾ ਪਰਚਾ ਸੀ ਇਹਦੇ ਤੇ। ਸੱਤ ਇਕਵੰਜਾ ਦਾ ਪਰਚਾ ਕੋਈ ਬਹੁਤਾ ਵੱਡਾ ਨਹੀਂ ਹੁੰਦਾ, ਜ਼ਮਾਨਤ ਮਿਲ ਜਾਂਦੀ ਹੁੰਦੀ ਹੈ। ਦਸ ਬਾਰਾਂ ਘੰਟੇ ਜਾਂ ਚੌਵੀ ਘੰਟੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਬੰਦੇ ਨੂੰ। ਚਲੋ ਜ਼ਮਾਨਤ ਮਿਲ ਗਈ, ਪਰ ਇੱਕ ਵਕੀਲ ਸਾਹਿਬ ਨੇ ਅਕਾਲੀਆਂ ਦੇ, ਅਰਸਦੀਪ ਕਲੇਰ, ਤੇ ਉਹਨੂੰ ਪੰਪ ਮਾਰ ਮਾਰ ਕੇ ਜੇਠ ਮਲਾਨੀ, ਜਿਹੜਾ ਬੰਬੇ ਦਾ ਵਕੀਲ ਹੈ ਬਹੁਤ ਤਕੜਾ, ਉਹ ਰੁਤਬਾ ਦਿੱਤਾ ਜਾ ਰਿਹਾ ਕਿ ਬਹੁਤ ਵੱਡੀ ਜੰਗ ਲੜੀ, ਜ਼ਮਾਨਤ ਕਰਾ ਲਈ ਨਾ। ਫਿਰ ਮਜੀਠੀਏ ਬਾਰੇ ਪਤਾ ਨਹੀਂ ਤੁਹਾਡੀ ਵਕਾਲਤ ਕਿੱਥੇ ਜਾਂਦੀ ਹੈ। ਜਿਹੜੇ ਅਠਾਈ ਸੌਰੀ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਨੇ, ਉਹ ਮੁਕੱਦਮਾ ਚੱਲੂਗਾ, ਉਧਰ ਨੂੰ ਮੂੰਹ ਕਰ ਲਓ। ਇਹ ਜਿਹੜਾ ਬੰਦਾ ਜੇਲ੍ਹ 'ਚ ਗਿਆ ਸੀ, ਇਹ ਸਿਰਫ ਰੌਲਾ ਪਾਉਣਾ ਚਾਹੁੰਦੇ ਸੀ ਵੀ ਅਸੀਂ ਜੇਲ੍ਹ ਕੱਟ ਕੇ ਆਏ ਹਾਂ, ਮੇਰਾ ਪਰਿਵਾਰ ਇਲੈਕਸ਼ਨ ਲੜ ਰਿਹਾ ਤੇ ਸਰਕਾਰ ਨੂੰ ਖਤਰਾ ਸੀ। ਬਸ ਇਹਨਾਂ ਰੌਲਾ ਪਾਉਣਾ ਹੁੰਦਾ, ਹੋਰ ਕੁਛ ਨਹੀਂ। ਕੱਲ੍ਹ ਨੂੰ ਸ਼ਾਇਦ, ਅੱਜ ਚੌਦਾਂ ਤਰੀਕ ਹੈ ਤੇ ਸਤਾਰਾਂ ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ। ਨਹੀਂ ਨਹੀਂ, ਗਲਤੀ ਹੋ ਜਾਂਦੀ ਹੈ ਕਈ ਵਾਰੀ, ਰਿਜ਼ਲਟ ਆ ਜਾਣਾ, ਕੌਣ ਜਿੱਤੂ ਕੌਣ ਹਾਰੂ ਤਕਰੀਬਨ ਪਤਾ ਹੁੰਦਾ। ਮੌਜੂਦਾ ਸਰਕਾਰ ਦੇ ਹੱਥ ਵਿੱਚ ਇਹ ਗੇਮ ਹੁੰਦੀ ਹੈ, ਉਹਨਾਂ ਨੇ ਇਹ ਗੇਮ ਜਿੱਤ ਲੈਣੀ ਹੁੰਦੀ। ਚਲੋ ਜੇ ਜਿੱਤ ਵੀ ਗਿਆ, ਮੰਨ ਕੇ ਚੱਲੋ ਇਹ ਜਿਹੜਾ ਗੁਰਪ੍ਰੀਤ ਸੇਖੋਂ ਹੈ, ਫਿਰ ਕੀ ਕਰ ਲੈਣਗੇ? ਕੁਛ ਹੋ ਜਾਊਗਾ? ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਾਂ ਪ੍ਰਧਾਨ ਕੀ ਹੁੰਦਾ? ਕੁਛ ਵੀ ਨਹੀਂ, ਰੌਲਾ ਪਾਉਣਾ ਹੁੰਦਾ। ਪੁਨਰ ਸਰਜੀਤ ਅਕਾਲੀ ਦਲ ਦਾ ਉਮੀਦਵਾਰ ਤੇ ਜੇਲ੍ਹ ਕੱਟ ਕੇ, ਬਸ ਰੌਲਾ ਪਾ ਕੇ ਹਊਆ ਬਣਾਉਣਾ ਹੁੰਦਾ ਵੀ ਅਸੀਂ ਪੰਜਾਬ ਲਈ ਕੁਰਬਾਨੀਆਂ ਕਰਦੇ ਹਾਂ। ਬਸ ਆਹ ਰੌਲਾ, ਹੋਰ ਕੁਛ ਨਹੀਂ। ਅੱਛਾ, ਇਹ ਗੈਂਗਸਟਰ ਪਰਿਵਾਰ ਹੈ ਜੀ, ਜੇ ਕੋਈ ਪੁੱਛੇ।
ਤਾਂ ਹੁਣ ਜਿਹੜੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਰਾਜਨੀਤੀ ਕਰਦੀਆਂ ਨੇ, ਮੌਜੂਦਾ ਸਰਕਾਰ ਤਾਂ ਚਲੋ ਹੁਣ ਸੱਤਾ ਵਿੱਚ ਹੈਗੀ, ਉਹਦੀ ਗੱਲ ਤਾਂ ਨਾ ਕਰੋ, ਅਗਲੇ ਪੰਜ ਸਾਲ ਰਹਿਣਗੇ, ਦਸ ਰਹਿਣਗੇ, ਪੰਦਰਾਂ ਰਹਿਣਗੇ, ਵੀਹ ਰਹਿਣਗੇ, ਪੱਚੀ ਰਹਿਣਗੇ, ਇਹ ਸਮਾਂ ਦੱਸੂ। ਸਮਾਂ ਦੱਸੂਗਾ ਨਹੀਂ, ਇਹ ਇੱਦਾਂ ਲੱਗ ਰਿਹਾ ਜਿਹੜੀਆਂ ਕਰਤੂਤਾਂ ਅਕਾਲੀ ਤੇ ਕਾਂਗਰਸੀ ਕਰ ਰਹੇ ਨੇ। ਤੇ ਹੁਣ ਇਹ ਸ਼ੁਰੂਆਤ ਕਰ ਰਹੇ ਨੇ, ਪਿਰਤ ਪਾ ਰਹੇ ਨੇ ਵੀ ਜਿਹੜਾ ਗੈਂਗਸਟਰ ਲੋਕ ਬੰਦ ਨੇ ਜੇਲ੍ਹਾਂ ਵਿੱਚ, ਉਹਨਾਂ ਦੇ ਪਰਿਵਾਰ ਇਲੈਕਸ਼ਨ ਲੜਨਗੇ ਤੇ ਉਹ ਕਰਨਗੇ ਕੀ? ਆਪਣੇ ਗੈਂਗਸਟਰ ਵਿਗੜੀਆਂ ਹੋਈਆਂ ਔਲਾਦਾਂ ਨੂੰ ਸੰਭਾਲਣ ਵਾਸਤੇ, ਕੇਅਰ ਕਰਨ ਵਾਸਤੇ। ਪੰਜਾਬ ਲਈ ਨਹੀਂ ਕੁਛ ਕਰਨਾ। ਬਸ ਸੱਤ ਇਕਵੰਜਾ ਦਾ ਪਰਚਾ ਮਾਮੂਲੀ ਜਿਹਾ ਪਰਚਾ ਹੁੰਦਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਤੇ ਉਹ ਦੇਖੋ ਜੀ, ਮਾਨਯੋਗ ਅਦਾਲਤ ਨੇ ਪੁਲਿਸ ਨੂੰ ਕਿਹਾ ਇਹ ਗੈਰ ਕਾਨੂੰਨੀ ਹੈ, ਇਹ ਪੁਲਿਸ ਦੀ ਧੱਕੇਸ਼ਾਹੀ ਹੈ। ਜੇ ਪੁਲਿਸ ਉੱਥੇ ਕੰਟਰੋਲ ਨਾ ਕਰੇ, ਇੱਕ ਅੱਧਾ ਬੰਦਾ ਮਰ ਜੇ, ਕਿਸੇ ਦਾ ਸਿਰ ਪਾੜ ਜੇ, ਲੱਤ ਬਾਂਹ ਟੁੱਟ ਜੇ, ਫਿਰ ਕਹਿਣਗੇ ਉਹ ਪੁਲਿਸ ਵਾਲੇ ਤਾਂ ਧਿਆਨ ਹੀ ਨਹੀਂ ਦਿੰਦੇ, ਉਹ ਤਾਂ ਗੌਰ ਹੀ ਨਹੀਂ ਕਰਦੇ। ਜੇ ਹੁਣ ਇਹਦੇ ਚਾਰ ਛਿੱਤਰ ਫੇਰ ਕੇ ਜੇਲ੍ਹ 'ਚ ਦੇਤਾ ਤਾਂ ਹੁਣ ਵੀ ਪੁਲਿਸ ਧੱਕਾ ਕਰਦੀ ਹੈ। ਜੇ ਨਾ ਫੜਦੀ ਪੁਲਿਸ, ਇਹ ਕਿਸੇ ਦੇ ਕੁਛ ਮਾਰ ਬਹਿੰਦਾ ਜਾਂ ਕੋਈ ਹੋਰ ਉੱਥੇ ਕਾਰਾ ਹੋ ਜਾਂਦਾ, ਜੇ ਇਹਦੇ ਕੋਈ ਮਾਰਦਾ ਫਿਰ ਕਹਿਣਾ ਸੀ ਪ੍ਰਸ਼ਾਸਨ ਤਾਂ ਅੱਖਾਂ ਮੀਚੀ ਬੈਠਾ, ਫਿਰ ਇਦਾਂ ਕਹਿਣਾ ਸੀ। ਉਹ ਜਿਵੇਂ ਕਹਿੰਦੇ ਦਾਤੀ ਦੇ ਇੱਕ ਪਾਸੇ ਦੁਨੀਆ ਦੇ ਦੋ ਪਾਸੇ ਦੰਦੇ ਹੁੰਦੇ ਆ, ਬਸ ਆਹ ਗੱਲਾਂ ਹੋਣੀਆਂ ਸੀ ਫਿਰ। ਚਲੋ ਮੈਂ ਮੁੱਕਦੀ ਗੱਲ ਮੁਕਾਵਾਂ, ਬਹੁਤਾ ਕੁਛ ਕਹਿਣ ਦੀ ਲੋੜ ਨਹੀਂ। ਇਹ ਜਿਹੜਾ ਗੁਰਪ੍ਰੀਤ ਸਿੰਘ ਸੇਖੋਂ ਹੈ, ਇਹ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਰਿਹਾ, ਇਹਨੇ ਜਾਣੀ ਕਿ ਪਰਿਵਾਰ ਇਹਦੇ ਘਰ ਵਾਲੀ, ਤੇ ਉੱਥੋਂ ਦੇ ਐਮਐਲਏ ਤੇ ਵੀ ਇਲਜ਼ਾਮ ਲਾਏ ਨੇ, ਐਮਐਲਏ ਸਾਹਿਬ ਹਾਰ ਮੰਨ ਚੁੱਕੇ ਆ। ਉਹ ਤਾਂ ਐਮਐਲਏ ਬਣਿਆ ਹੋਇਆ, ਉਹ ਕਾਹਦੇ ਨੇ ਹਾਰ ਮੰਨ ਚੁੱਕੇ? ਕੀ ਹਾਰ ਮੰਨ ਚੁੱਕੇ? ਤੁਸੀਂ ਜਿਹੜੀਆਂ ਕਰਤੂਤਾਂ ਕਰਨੀਆਂ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਰੀ ਚਲੋ, ਪਹਿਲਾਂ ਬਥੇਰੀਆਂ ਕੀਤੀਆਂ ਨੇ, ਲੋਕਾਂ ਨੂੰ ਕੀ ਪਰਵਾਹ, ਨਾ ਸਰਕਾਰ ਨੂੰ ਪਰਵਾਹ। ਪਰ ਇੱਕ ਗੱਲ ਚੇਤੇ ਰੱਖਿਓ ਪੰਜਾਬ ਦੇ ਲੋਕੋ, ਅਕਾਲੀ ਹੋਣ ਕਾਂਗਰਸੀ ਹੋਣ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਸਿਰੇ ਦਾ ਨਸ਼ੇੜੀ, ਸਿਰੇ ਦਾ ਗੈਂਗਸਟਰ, ਉਹਨੂੰ ਟਿਕਟ ਦਈਏ ਜਾਂ ਉਹਦੇ ਪਰਿਵਾਰ ਨੂੰ ਟਿਕਟ ਦਈਏ, ਵੀ ਇਹ ਪਿਰਤ ਪਾ ਰਹੇ ਨੇ ਲੋਕ ਇਹ ਪੰਜਾਬ ਦੀ ਰਾਜਨੀਤੀ ਨੂੰ ਪੂਰਾ ਗੰਦਾ ਕਰਨ ਵਾਸਤੇ। ਤੇ ਉਹਨਾਂ ਵਿੱਚੋਂ ਗੁਰਪ੍ਰੀਤ ਸਿੰਘ ਸੇਖੋਂ ਫਿਰੋਜ਼ਪੁਰ ਦਾ ਜਿਹੜਾ ਇਹ ਗੈਂਗਸਟਰ ਹੈ, ਜੇਲ੍ਹ ਤੋਂ ਬਾਹਰ ਆਇਆ, ਹਾਰ ਲਈ ਖੜੇ ਨੇ ਲੋਕ, ਬੀਬੀਆਂ ਜੱਫੀਆਂ ਪਾਉਂਦੀਆਂ ਨੇ, ਚੜ੍ਹਦੀ ਕਲਾ ਚੋਂ ਤੁਸੀਂ, ਹਾਂ ਚੜ੍ਹਦੀ ਕਲਾ ਚੋਂ।
ਜੇ ਰੋਣ ਨਹੀਂ ਵੀ ਆਉਂਦਾ, ਉਹ ਕੋਲੇ ਹੁਣ ਇੱਕ ਪ੍ਰੈਸ਼ਰ ਜਿਹਾ ਆਉਂਦਾ ਮਾੜਾ ਜਿਹਾ, ਅੱਖਾਂ 'ਚ ਮਾਰ ਲਓ, ਇਦਾਂ ਲੱਗੂ ਵੀ ਬੰਦਾ ਤਾਂ ਰੋਂਦਾ ਹੀ ਬਹੁਤ ਹੈ। ਆ ਫਿਲਮਾਂ ਵਾਲੇ ਇਦਾਂ ਹੀ ਕਰਦੇ ਸਾਰੇ। ਤੇ ਉੱਥੇ ਮੂਹਰੇ ਕੈਮਰੇ ਵਾਲਾ ਖੜਾ ਹੁੰਦਾ ਫੋਨ ਲਈ ਵੀਡੀਓ ਵਾਲਾ, ਵੀ ਫਟਾਫਟ ਪਾ ਕੇ ਤੂੰ ਉੱਤੇ ਉਹਨੂੰ ਵਾਇਰਲ ਕਰ ਦੇ, ਕਿਆ ਬਾਤ, ਜਮਰੌਦ ਦਾ ਕਿਲ੍ਹਾ ਜਿੱਤ ਕੇ ਆਇਆ। ਚੌਵੀ ਘੰਟਿਆਂ ਵਿੱਚ ਜੇਲ੍ਹ 'ਚ ਕੀ ਹੁੰਦਾ? ਚੌਵੀ ਘੰਟੇ ਦੇ ਵਿੱਚ ਵਿੱਚ ਤਾਂ ਉੱਥੇ ਛੇਤੀ ਕਿਸੇ ਨੂੰ ਬਿਸਤਰਾ ਨਹੀਂ ਮਿਲਦਾ, ਰੋਟੀ ਖਾਣ ਵਾਸਤੇ ਕੌਲੀ ਗਲਾਸ ਨਹੀਂ ਮਿਲਦਾ, ਪਾਣੀ ਨਹੀਂ ਮਿਲਦਾ, ਤੇ ਉਦੋਂ ਪਹਿਲਾਂ ਪਹਿਲਾਂ ਇਹ ਬਾਹਰ ਆ ਗਿਆ। ਬਸ ਇਹਨੂੰ ਹੁਣ ਹਊਆ ਬਣਾ ਦਿਓ, ਜੇਲ੍ਹਾਂ ਕੱਟਣ ਵਾਲਾ ਅਕਾਲੀ ਦਲ ਹੈ। ਪਹਿਲਾਂ ਬਾਦਲ ਝੂਠ ਮਾਰ ਮਾਰ ਕੇ ਲੋਕਾਂ ਨੂੰ ਬੇਵਕੂਫ ਬਣਾਏ ਗਿਆ, ਹੁਣ ਇਹ ਜੰਮ ਪਏ ਨਵੇਂ। ਪਰ ਉੱਦਾਂ ਮੈਨੂੰ ਇਦਾਂ ਲੱਗਦਾ ਵੀ ਜਿੱਦਣ ਦਾ ਭਗਵੰਤ ਮਾਨ ਕੁਰਸੀ ਤੇ ਬੈਠਾ ਨਾ, ਇਹਨਾਂ ਨੂੰ ਪੁੱਠੇ ਸਿੱਧੇ ਕੰਮ ਕਰਨ ਤੇ ਲਾਤਾ, ਪਜ਼ਲ ਹੋਏ ਪਏ ਨੇ ਵੀ ਕੀ ਕਰੀਏ, ਕੀ ਨਾ ਕਰੀਏ, ਕੀ ਬੋਲੀਏ, ਕੀ ਨਾ ਬੋਲੀਏ, ਇਹਨੂੰ ਪਤਾ ਹੀ ਨਹੀਂ ਲੱਗ ਰਿਹਾ। ਅੱਛਾ, ਇੱਕ ਉਹ ਜਿਹੜਾ ਭਾਨਾ ਭਗੌੜਾ ਨੀ, ਉਹ ਜਿਹੜਾ ਦੋ ਘਰ ਵਾਲੀਆਂ ਰੱਖੀ ਬੈਠਾ ਸ਼ਾਇਦ, ਚਲੋ ਕੋਈ ਨਹੀਂ, ਉਹ ਤਾਂ ਉਹਦੀ ਮਰਜ਼ੀ, ਹੁਣ ਆਪਾਂ ਕਿਉਂ ਹਟਾਉਣਾ ਅਗਲੇ ਨੂੰ। ਤੇ ਉਹ ਗਿਆ, ਇਹਦੇ ਘਰ ਵਾਲੇ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਟਰੱਕ ਹੈ। ਕਹਿੰਦਾ ਟਰੱਕ ਚੋਣ ਨਿਸ਼ਾਨ ਹੈ, ਭਰ ਦਿਓ ਜਿਵੇਂ ਤੂੜੀ ਨਾਲ ਟਰੱਕ ਭਰੀਦਾ। ਲੈ, ਜਾਣੀ ਕਿ ਹੁਣ ਇਹ ਇਦਾਂ ਦੇ ਕੰਮਾਂ ਤੇ ਹੋ ਗਏ। ਉਹ ਜਦੋਂ ਹੁਣ ਉਹ ਭੁੱਕੀ ਭਾਕੀ ਖਾਂਦਾ ਮਾੜੀ ਮੋਟੀ, ਕਹਿੰਦਾ ਉਹ ਲੈ ਲਈ ਕਿਲੋ ਚਾਰ ਹਜ਼ਾਰ ਦੀ, ਬਾਤ ਬੋਲੀ ਚੱਲ, ਬੋਲੀ ਜਾਓ। ਆਹ ਕੰਮ ਰਹਿ ਗਿਆ ਇਹਨਾਂ ਦਾ। ਇਹਨਾਂ ਨੂੰ ਜੇ ਕਿਸੇ ਪੰਜਾਬ ਦੇ ਮੁੱਦੇ ਦੀ ਗੱਲ ਪੁੱਛ ਲਓਗੇ ਨਾ, ਕੋਈ ਪੁੱਛ ਲਓਗੇ ਪੰਜਾਬ ਦਾ ਮੁੱਦਾ, ਕੱਖ ਨਹੀਂ ਪਤਾ, ਡੱਕਾ ਨਹੀਂ ਪਤਾ, ਬਸ ਜੇਲ੍ਹ ਕੱਟ ਕੇ ਆਇਆ ਮੈਂ। ਤੇ ਅੱਛਾ, ਉਹ ਜਿਹੜਾ ਕੀ ਸੀ ਅਰਸਦੀਪ ਕਲੇਰ, ਉਹਦਾ ਜ਼ਰੂਰ ਲਿਖਾਂਗੇ ਵਿੱਚ ਵੀ ਉਹਨੂੰ ਵੀ ਜੇਠ ਮਲਾਨੀ ਬਣਾਤਾ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।